ਦੋਸਤੋ, ਬਾਰਡਰ ਦੇ ਆਖਰੀ ਪਿੰਡ ਤੇ ਪਹੁੰਚਿਆ, ਪੰਜਾਬ ਬਾਰਡਰ ਦੇ ਦਲਵੀਰ ਖੇੜਾ, ਤੇ ਇੱਥੇ ਤੁਸੀਂ ਦੇਖ ਸਕਦੇ ਹੋ ਪਾਣੀ ਨਾਲ ਬੁਰੇ ਹਾਲਾਤ ਹੋ ਗਏ, ਝੋਨਾ ਡੁੱਬ ਗਿਆ, ਕਣਕ ਲੱਗਣ ਦੀ ਆਸ ਨਹੀਂ। ਤੇ ਇਹ ਪਿੰਡ ਨਾ ਤਾਂ ਰਾਜਸਥਾਨ ਦੇ ਵਿੱਚ ਆਉਂਦਾ ਨਾ ਪੰਜਾਬ ਦੇ ਵਿੱਚ। ਇਸ ਤਰ੍ਹਾਂ ਆਪਾਂ ਕਿਉਂ ਕਹਿ ਰਹੇ ਹਾਂ? ਕਿਉਂਕਿ ਪੰਜਾਬ ਗੌਰਮੈਂਟ ਕਹਿ ਦਿੰਦੀ ਆ ਵੀ ਇਹ ਪਿੰਡਾਂ ਨੂੰ ਰਾਜਸਥਾਨ ਵਾਲੇ ਸਾਂਭਣ, ਤੇ ਉਧਰਲੇ ਕਹਿ ਦਿੰਦੇ ਨੇ ਪੰਜਾਬ ਵਾਲੇ ਸਾਂਭਣ। ਕਿਸੇ ਪਾਸਿਓਂ ਇਹਨਾਂ ਦੀ ਕੋਈ ਸਾਰ ਨਹੀਂ ਲੈਂਦਾ। ਤੇ ਬਾਈ, ਕਿਸ ਤਰ੍ਹਾਂ ਬਣੇ ਨੇ ਇਹ ਹਾਲਾਤ ਸਾਰੇ? ਆਪਣੇ ਨਾਲ ਬਾਈ ਸੰਧੂ ਹੋਣੀ ਅਬੋਹਰ ਵਾਲੇ ਤੇ ਬਾਕੀ ਆਲੇ ਦੁਆਲੇ ਪਿੰਡਾਂ ਦੇ ਸਾਰੇ ਜ਼ਿਮੀਂਦਾਰ ਇਕੱਠੇ ਹੋਏ ਆ। ਤੇ ਕਿਵੇਂ ਆਇਆ ਪਾਣੀ ਇਹ?
ਬਾਈ ਜੀ, ਪਾਣੀ ਅ, ਪਹਿਲੀ ਗੱਲ ਤਾਂ ਸਾਡੇ ਵਾਟਰ ਲੈਵਲ ਤਿੰਨ ਚਾਰ ਫੁੱਟ ਤੇ ਆ ਪਿਛਲੇ ਕਾਫੀ ਸਮਾਂ ਤੋਂ,
ਹੂੰ
ਗਰਾਊਂਡ ਲੈਵਲ ਤੇ ਜੀ।
ਗਰਾਊਂਡ ਲੈਵਲ ਤੇ। ਤੇ ਐਤਕੀ ਅ, ਇੱਕ ਤਰੀਕ ਨੂੰ ਸੱਤ ਅੱਠ ਘੰਟੇ ਮੀਂਹ ਪੈਣ ਕਰਕੇ ਤੇ ਆਹ ਫਲੱਡ ਦੇ ਹਾਲਾਤ ਬਣ ਗਏ ਆ।
ਜੀ।
ਤੇ ਇਹ ਫਲੱਡ ਮਤਲਬ ਕਿ ਖ- ਸਹੀ ਹੋ ਸਕਦਾ ਸੀ, ਝੋਨਾ ਤੇ ਬਾਗ ਸਾਡੇ ਸਾਰਾ ਕੁਝ ਬਚ ਸਕਦਾ ਸੀ, ਪਰ ਸਾਡੀ ਕਿਸੇ ਨੇ ਕੋਈ ਸਾਰ ਨਹੀਂ ਲਈ। ਮਤਲਬ ਕਿ ਇੱਕ ਦੋ ਸਾਨੂੰ ਟਰਾਂਸਫਾਰਮ ਮਿਲ ਜਾਂਦੇ ਜਿਹੜੇ ਅ, ਪਾਣੀ ਚੱਕ ਕੇ ਨਹਿਰ 'ਚ ਪੈ ਜਾਂਦੇ ਤੇ ਇਹ ਝੋਨਾ ਹਰਿਆ ਭਰਿਆ ਹੋ ਸਕਦਾ ਸੀ।
ਹੂੰ
ਵੀ ਸਾਨੂੰ ਸਾਡਾ ਏਰੀਆ ਕੁੱਲ ਮਿਲਾ ਕੇ ਲਵਾਰਸ ਏਰੀਆ, ਤੇ ਮਤਲਬ ਕਿ ਕਿਸੇ ਨੇ ਕੋਈ ਸੁੱਧ ਬੁੱਧ ਨਹੀਂ ਲਈ ਜੀ।
ਠੀਕ ਹੈ,
ਬਾਕੀ ਤੁਸੀਂ ਇਹਦਾ ਕੋਈ ਵੱਡਾ ਚੌੜਾ ਲੰਮਾ ਚੌੜੀ ਗੱਲ ਨਹੀਂ ਗੀ, ਹੱਲ ਹੋ ਸਕਦਾ ਸੀ ਇਹਦਾ,
ਵੀ ਹੱਲ ਹੋ ਸਕਦਾ ਸੀ ਇਹਦਾ, ਹੂੰ ਪਰ ਇਹ ਵਿੱਚ ਵਿਚਾਲੇ ਕਰਕੇ ਨਾ ਇੱਧਰ ਨਾ ਉੱਧਰ।
ਨਾ ਇੱਧਰ ਨਾ ਉੱਧਰ ਜੀ। ਤੁਸੀਂ ਦੱਸੋ ਮਾੜਾ ਕੀ ਵਿਚਾਰ ਹੈ ਇੱਥੇ?
ਬਾਗ ਪੱਠੇ ਸਾਰੇ ਮਾਰੇ ਗਏ ਜੀ, ਬਾਗ ਵੀ ਗਿਆ ਜੀ ਇੱਥੋਂ, ਪੱਠੇ ਪੱਠੇ ਵੀ ਗਏ ਚਲੇ ਜੀ ਸਾਰੇ, ਬਾਗ ਵੀ ਗਿਆ।
ਅੱਛਾ, ਤੁਸੀਂ
ਤੇ ਇਹ ਪਾਣੀ ਦਾ ਸਾਡੇ ਪਾਈਪਲਾਈਨ ਤੋਂ ਟੱਪੀ ਹੋਈ ਏ, ਉੱਤੋਂ ਸਾਡੇ ਤਾਰ ਲਾਈਟ ਟੱਪੀ, ਬਸ ਲਾਈਟ ਸਟਾਫ ਇਸੇ ਖੰਭੇ ਤੇ ਰੱਖ ਕੇ ਤੇ ਪਾਈਪਲਾਈਨ 'ਚ ਪਾਣੀ ਪਾ ਦੇਣਾ ਸੀ, ਇੱਧਰ ਨਹਿਰ 'ਚ ਚਲਾ ਜਾਂਦਾ ਸੀ।
ਹੂੰ ਕੰਮ ਤਾਂ ਬਹੁਤ ਸੌਖਾ ਪਰ ਕਰਦਾ ਨਹੀਂ ਕੋਈ।
ਬਹੁਤ ਸੌਖਾ ਜੀ, ਰੱਖਦਾ ਨਹੀਂ ਪਿਆ ਜੀ। ਸਾਰਿਆਂ ਨੂੰ ਫੋਨ ਕੀਤੇ ਕੱਲ੍ਹ ਪਰਸੋਂ, ਸਾਰੇ ਜੇਈ ਐਡ ਸਾਰਿਆਂ ਦੇ ਮਿੰਨਤਾਂ ਕੀਤੀਆਂ, ਮਤਲਬ ਇੱਕ ਸਟਾਫ ਉੱਤੇ ਲਾਉਣਾ ਹੈ, ਸਟਾਫ ਸਾਡੇ ਕੋਲ ਘਰੇ ਪਿਆ ਜੀ, ਤੇ ਆ ਕੇ ਸਿਰਫ ਟੰਗਣ ਵਾਸਤੇ ਨਹੀਂ ਆ ਰਹੇ, ਇੱਕ ਟੰਗ ਨਹੀਂ ਰਹੇ ਜੀ।
ਹੂੰ ਹੂੰ ਟੰਗ ਨਹੀਂ ਰਿਹਾ ਕੋਈ ਵੀ ਸਰਕਾਰੀ ਮੁਲਾਜ਼ਮ।
ਹਾਂ, ਟੰਗ ਤੇ ਸਾਡਾ ਪਾਣੀ ਅੱਜ ਨੂੰ ਸਾਡਾ ਨਹਿਰ ਦੇ ਵਿੱਚ ਨਾ ਪਾਈਪਲਾਈਨ ਪਈ ਸਾਡੀ, ਸਭ ਕੁਝ ਸਾਡੀ ਤਿਆਰੀ ਹੈ ਜੀ, ਬਾਕੀ ਕੰਮ ਦੀ ਲਾਈਟ
ਹੂੰ
ਸਿਰਫ ਇੱਕ ਟਰਾਂਸਫਾਰਮ ਮਿਲ ਜਾਂਦਾ ਤੇ ਸਾਡੇ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਪੁਰਾਣੇ ਬਾਗ ਜਿਹੜੇ ਮਤਲਬ ਕਿ ਆਪਾਂ ਆਪਦੇ ਜਵਾਕਾਂ ਤੋਂ ਵੀ ਵੱਧ ਉਹਨਾਂ ਨੂੰ ਪਾਲਿਆ, ਉਹ ਪਾਣੀ ਆਉਣ ਕਰਕੇ ਸਾਰੇ ਉਹ ਵੀ ਸਾਡੇ ਖਤਮ ਹੋ ਗਏ।
ਹੂੰ ਸਾਰੇ ਤਹਿਸ ਨਹਿਸ ਹੋ ਗਏ, ਫੰਗਸ ਪੈ ਗਈ ਖੜੇ ਬਾਗਾਂ ਨੂੰ। ਤੁਸੀਂ ਦੇਖ ਸਕਦੇ ਹੋ ਫਰੂਟ ਜਿਹੜਾ ਉਹ ਖਰਾਬ ਹੋ ਚੁੱਕਿਆ ਤੇ ਇੱਥੇ ਪਾਣੀ ਨਾਲ ਝੋਨਾ ਡੁੱਬ ਗਿਆ। ਜੇ ਇਸ ਤਰ੍ਹਾਂ ਪਾਣੀ ਖੜਾ ਰਿਹਾ ਤਾਂ ਕਣਕ ਵੀ ਨਹੀਂ ਲੱਗਣੀ।
ਨਹੀਂ, ਕਣਕ ਵੀ ਨਹੀਂ ਲੱਗਣੀ। ਇਹ ਜਿਹੜਾ ਤੁਹਾਨੂੰ ਦਿਖਾ ਰਹੇ ਆ, ਇਹ ਇੱਕ ਟਰਾਇਲ ਆ, ਇਹ ਇੱਕ ਟਰਾਇਲ ਆ।
ਹੂੰ
ਇੱਥੋਂ ਦੇ ਜਿਹੜੇ ਆਪਾਂ ਡੀਪ ਜਾਵਾਂਗੇ ਤਾਂ ਉੱਥੋਂ ਆਪਣੇ ਵਾਸਤੇ ਟਰੈਕਟਰ ਕੋਈ ਚੀਜ਼ ਜਾ ਹੀ ਨਹੀਂ ਸਕਦੀ ਵੀ ਜਿੱਥੇ ਪੰਜ ਪੰਜ ਸੱਤ ਸੱਤ ਫੁੱਟ ਪਾਣੀ ਖੜਾ।
ਹੂੰ ਵੀ ਉੱਥੇ ਪਹੁੰਚਣਾ ਹੀ ਮੁਸ਼ਕਲ ਹੈ ਵੀਡੀਓ ਬਣਾਉਣ ਵਾਸਤੇ ਵੀ।
ਇਹ ਤਾਂ ਇੱਕ ਛੋਟਾ ਜਿਹਾ ਟਰਾਇਲ ਆ, ਉੱਥੇ ਉੱਥੇ ਮੁਸ਼ ਉੱਥੇ ਪਹੁੰਚਣਾ ਹੀ ਬਹੁਤ ਜ਼ਿਆਦਾ ਮੁਸ਼ਕਲ ਆ।
ਠੀਕ ਹੈ, ਇਹ ਵੀਡੀਓ ਨੂੰ ਇੰਨਾ ਕੁ ਜ਼ਿਆਦਾ ਸ਼ੇਅਰ ਕਰ ਦਿਓ ਵੀ ਸਰਕਾਰ ਤੱਕ ਪਹੁੰਚੇ, ਉਹਨਾਂ ਤੱਕ ਪਹੁੰਚੇ ਵੀ ਜਿਹੜੇ ਬੰਦੇ ਇਹਦਾ ਹੱਲ ਕਰ ਸਕਦੇ।
ਤੇ ਬਾਜਵੇ ਸਾਹਿਬ, ਅ, ਸਾ- ਅਸੀਂ ਕੋਈ ਸਾਡਾ ਪਿੰਡ ਕੋਈ ਇਹਦਾ ਪਾਣੀ ਦਾ ਜਾਂ ਕੋਈ ਫਸਲ ਦਾ, ਸਾਡਾ ਮੈਨੂੰ ਲੱਗਦਾ ਵੀ ਪੰਜਾਬ ਦਾ ਪਹਿਲਾ ਪਿੰਡ ਹੋਊਗਾ ਜਿਹੜਾ ਅਸੀਂ ਕਹਿੰਦੇ ਹਾਂ ਵੀ ਅਸੀਂ ਕੋਈ ਮੁਆਵਜ਼ਾ ਨਹੀਂ ਮੰਗਦੇ, ਪਰ ਇਹ ਤਾਂ ਕੋਈ ਹੱਲ ਤਾਂ ਕਰ ਦੇਣ ਨਾ।
ਹੂੰ ਹੂੰ ਹਾਂ,
ਅਸੀਂ ਕੋਈ ਫਸਲ ਸਾਡੀ ਖਰਾਬ ਹੋਈ ਅਸੀਂ ਜਰ ਲਿਆ, ਪਰ ਇਹਦਾ ਘੱਟੋ ਘੱਟ ਇਹਦਾ ਮੁਆਵ ਵੀ ਆਹ ਜਿਹੜਾ ਪਾਣੀ ਖੜਾ ਇਹਦਾ ਕੋਈ ਹੱਲ ਹੋ ਜੇ, ਅਸੀਂ ਤਾਂ ਪਾਣੀ ਦੀ ਨਿਕਾਸੀ ਦਾ ਇਹ ਹੋ ਸਕਦਾ, ਕੋਈ ਵੱਡੀ ਗੱਲ ਨਹੀਂ ਗੀ।
ਠੀਕ ਹੈ, ਹਾਂ ਵੀ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਹੋ ਸਕੇ। ਹੂੰ
ਇੱਥੋਂ ਅ, ਸਾਡੇ ਪੰਦਰਾਂ ਵੀਹ ਕਿੱਲੇ ਦੂਰ ਨਹਿਰ ਆ, ਇੱਥੋਂ ਪਾਣੀ ਚੱਕ ਕੇ ਤੇ ਨਹਿਰ ਸੱਟਿਆ ਤੇ ਸਾਫ਼ ਹੋ ਜਾਣਾ।
ਬਸ ਇੱਕ ਟਰਾਂਸਫਾਰਮਰ ਟੰਗਣ ਦੀ ਦੇਰ ਹੈ।
ਨਾ ਪੱਠੇ ਆ ਨਾ ਬਾਗ ਆ।
ਵੀ ਸਾਡੇ ਖਾਣ ਵਾਸਤੇ ਕੋਈ ਪੱਠੇ ਨਹੀਂ, ਮਤਲਬ ਕਿ ਸਾਡਾ ਏਰੀਆ ਐਵੇਂ ਆ ਵੀ ਪਤਾ ਨਹੀਂ ਕੀ ਚੀਜ਼ ਹੈ, ਪੰਜਾਬ ਦੇ ਕਿਸੇ ਹੋਰ ਏਰੀਏ ਦੇ ਵਿੱਚ ਕੋਈ ਫਲੱਡ ਵਗੈਰਾ ਕੁਝ ਵੀ ਆਉਂਦਾ, ਉੱਥੋਂ ਦੇ ਲੋਕ ਮਤਲਬ ਕਿ ਲੀਡਰ ਮਤਲਬ ਕਿ ਪਤਾ ਨਹੀਂ ਚੰਗੇ ਕਹਿ ਸਕਦੇ ਆ, ਉੱਥੋਂ ਦੇ ਨਾਲ ਦੀ ਨਾਲ ਮੋਗੇ ਆਇਆ ਸੀਗਾ, ਮੋਗੇ ਮਤਲਬ ਕਿ ਮਿੰਟਾਂ 'ਚ ਉਹਨਾਂ ਨੇ ਰਿਕਵਰ ਕਰ ਲਿਆ, ਸਾਰਾ ਪਾਣੀ ਕੱਢਤਾ ਤੇ ਸਾਰਾ ਝੋਨਾ ਦੁਬਾਰ ਤੋਂ ਲੱਗ ਗਿਆ।
ਹੂੰ ਹੂੰ ਹੂੰ
ਤੇ ਪਰ ਇੱਥੋਂ ਦੇ ਏਰੀਏ ਦੇ ਤਾਂ ਕਿਸੇ ਨੇ ਸੁੱਧ ਬੁੱਧ ਹੀ ਨਹੀਂ ਲਈ।
ਆ ਨਾਲ ਢਾਣੀਆਂ ਜੀ, ਇਹ ਜ- ਬੱਚੇ ਨੇ ਛੋਟੇ ਛੋਟੇ ਬਿਮਾਰ ਹੋ ਰਹੇ ਨੇ ਜੀ, ਪਾਣੀ ਖੜਤਾ, ਮੱਛਰ ਰਾਤ ਨੂੰ ਸੌਣ ਨਹੀਂ ਦਿੰਦਾ, ਸਟੈਡੀ ਸਾਡੀ ਡਿੱਗਣ ਵਾਲੀ ਜੀ, ਜਿਹੜੇ ਖਾਦ ਜਿਸ ਕਿਸਾਨਾਂ ਨੂੰ ਮਿਲਦੀ ਇਹ ਵੀ ਸਾਡੀ ਡਿੱਗੀ ਖਲੋਤੀ ਜੀ, ਕਿਸੇ ਨੇ ਸਾਰ ਇਹਦੀ ਵੀ ਨਹੀਂ ਲਈ ਆਣ ਕੇ।
ਹੂੰ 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 ਵੀ ਇਹ ਖੜੇ ਪਾਣੀ ਤੇ ਬਿਮਾਰੀਆਂ ਵੀ, ਪਾਣੀ ਵੀ ਖੜ ਕੇ ਹੂੰ ਇਹ ਲੱਗਦਾ ਹੀ ਨਹੀਂ ਹੈਗਾ ਵੀ ਇੱਥੇ ਝੋਨਾ ਲੱਗਿਆ ਤੇ ਇੰਨਾ ਬੁਰਾ ਹਾਲ ਹੋ ਗਿਆ ਵੀ ਜਮਾ ਟੋਬੇ ਵਾਂਗੂ ਲੱਗਣ ਲੱਗ ਗਿਆ, ਜਿਲਬ ਲੱਗ ਗਈ ਇਹਦੇ ਵਿੱਚ, ਫੰਗ ਬਿਮਾਰੀਆਂ ਫੰਗਸਾਂ ਪੈਦਾ ਹੋਣ ਲੱਗ ਗਈਆਂ।
ਪਾਣੀ ਢਾਣੀ ਵਿੱਚ ਚਾਚੇ ਰਾਂ ਦੀ ਵਿੱਚ ਢਾਣੀ ਹੈ ਜੀ, ਬਿਮਾਰੀਆਂ ਬਹੁਤ ਬਿਮਾਰੀਆਂ ਜੀ,
ਤੇ ਕਾਰਨ ਸਿਰਫ ਕੀ ਆ ਵੀ ਇੱਕ ਟਰਾਂਸਫਾਰਮ ਚੱਕ ਕੇ ਨਹੀਂ ਟੰਗ ਰਹੇ ਜੇ।
ਆਹ ਨਹੀਂ ਟੰਗ ਰਹੇ ਜੀ।
ਇੱਕ ਟਰਾਂਸਫਾਰਮ ਦੋਸਤੋ ਤੁਹਾਨੂੰ ਦੱਸ ਹੀ ਦਵਾਂ, ਇੱਕ ਟਰਾਂਸਫਾਰਮ ਲੱਗਿਆ ਹੋਇਆ, ਇੱਕ ਟਰਾਂਸਫਾਰਮ ਆਇਆ ਹੋਇਆ, ਉਹਨੂੰ ਸਿਰਫ ਉੱਪਰ ਟੰਗ ਕੇ ਕਨੈਕਸ਼ਨ ਨਹੀਂ ਕਰ ਰਹੇ।
ਹੂੰ ਹੂੰ
ਅਸੀਂ ਸਾਰੇ ਮੰਤਰੀਆਂ ਸ਼ੰਤਰੀਆਂ ਨੂੰ ਸਭ ਨੂੰ ਫੋਨ ਕਰ ਲਿਆ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਪਤਾ ਨਹੀਂ ਕੀ ਚੀਜ਼ ਹੈ ਵੀ ਇਹ ਇਲਾਕਾ ਹੀ ਸਾਡਾ, ਮੈਨੂੰ ਤਾਂ ਲੱਗਦਾ ਲਵਾਰਸ ਹੀ ਆਪਣਾ ਇਲਾਕਾ ਜੀ।
ਹਾਂਜੀ ਹਾਂਜੀ, ਕੋਈ ਸੁਣਵਾਈ ਨਹੀਂ ਕਰ ਰਿਹਾ ਜੀ। ਕਿਸੇ ਅਫਸਰ ਨੂੰ ਕਹਿ ਦਿਓ, ਕੋਈ ਗੱਲ ਨਹੀਂ ਸੁਣਦਾ ਜੀ। ਅੱਜ ਗਿਆਰਾਂ ਬਾਰਾਂ ਦਿਨ ਹੋ ਗਏ ਮੀਂਹ ਨਹੀਂ, ਕੋਈ ਇੱਥੇ ਸਾਡੀ ਸੁਣਵਾਈ ਨਹੀਂ ਕਰਦਾ ਜੀ।
ਤੇ ਅਸੀਂ ਤਾਂ ਮਤਲਬ ਕਿ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਨਾ ਤਾਂ ਸਾਨੂੰ ਮਤਲਬ ਕਿ ਕੋਈ ਮੁਆਵਜ਼ਾ ਚਾਹੀਦਾ ਤੇ ਨਾ ਹੀ ਮਤਲਬ ਕਿ ਸਾਨੂੰ ਜਿਹੜੇ ਏਪੀ ਕਨੈਕਸ਼ਨ ਫ੍ਰੀ ਵਾਲੇ ਚਾਹੀਦੇ। ਅਸੀਂ ਤਾਂ ਕਹਿੰਦੇ ਵੀ ਜੇ ਸਾਨੂੰ ਕੋਈ ਕਨੈਕਸ਼ਨ ਵੀ ਤੁਸੀਂ ਦੇ ਦਿਓ, ਉਹਦੇ ਵੀ ਅਸੀਂ ਬਿੱਲ ਭਰਿਆ ਕਰਾਂਗੇ। ਪੰਜਾਬ ਦਾ ਪਹਿਲਾ ਮਤਲਬ ਕਿ ਪਿੰਡ ਬਣ ਜਾਊਗਾ ਵੀ ਜਿੱਥੇ ਤੁਸੀਂ ਬਿਜਲੀ ਵਾਲੇ ਕਨੈਕਸ਼ਨ ਅਸੀਂ ਕਹਿੰਦੇ ਆ ਵੀ ਸਾਡੇ ਲਾ ਦਿਓ, ਅਸੀਂ ਬਿੱਲ ਵੀ ਭਰਿਆ ਕਰਾਂਗੇ।
ਪਿੰਡ ਹੈ। ਹੂੰ ਵੀ ਸਭ ਤੋਂ ਵੱਖਰੇ ਰਹਿ ਕੇ ਵੀ ਚੱਲਣ ਨੂੰ ਤਿਆਰ ਆ। ਬਾਈ ਕਹਿੰਦੇ ਵੀ ਸਾਨੂੰ ਵੀ ਕੋਈ ਕਿਸੇ ਪਾਸੇ ਲਿਆ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਹੀ ਆਉਂਦੇ ਨੇ ਇਹ, ਕੋਈ ਪਾਕਿਸਤਾਨ 'ਚ ਤਾਂ ਹੈ ਨਹੀਂ।
ਸਰਕਾਰ ਤੋਂ ਇੱਕ ਮੰਗ ਹੋਰ ਕਰਦੇ ਆ ਵੀ ਸਾਨੂੰ ਇੱਥੋਂ ਅੱਠ ਕਿਲੋਮੀਟਰ ਸੇਮ ਨਾਲ ਆਇਆ, ਉਹਦੇ ਵਿੱਚ ਪਾਈਪਲਾਈਨ ਪਾ ਕੇ ਦਿੱਤੀ ਜਾਏ ਵੀ ਜਿਹੜਾ ਸਾਰੇ ਪਿੰਡ ਦਾ ਪਾਣੀ ਵੀ
ਸਭਾ ਦੀ।
ਹਾਂ, ਵੀ ਸਦਾ ਲਈ ਨਿਕਲਦਾ ਹੋ ਜੇ ਵੀ ਕਿਉਂ।
ਨਿਕਲਿਆ ਏ। ਸਰਕਾਰ ਵਾਸਤੇ ਕੋਈ ਵੱਡਾ ਕੰਮ ਨਹੀਂ ਜੇ ਇੰਨਾ ਕੰਮ ਕਰ ਦੇਣ ਤਾਂ।
ਹੂੰ ਇੰਨਾ ਕੁ ਕੰਮ ਕਰਦੇ ਨੇ ਇੱਥੇ, ਇਹ ਤਾਂ ਹੈ ਨਹੀਂ ਵੀ ਐਤਕੀ ਆ ਗਿਆ, ਇਹ ਤਾਂ ਵਾਰੀ ਵਾਰੀ ਤੀਜੇ ਚੌਥੇ ਸਾਲ ਸੰਧੂ ਸਾਹਿਬ
ਹਾਂ,
ਇਹ ਤਾਂ ਆਉਣੀ ਐਵੇਂ ਚੱਲਣਾ ਹੀ ਚੱਲਣਾ।
ਇਹ ਜਦੋਂ ਮੀਂਹ ਆਇਆ ਉਦੋਂ ਹੀ ਇਹ ਹਾਲਾਤ ਹੀ ਬੰਨੇ ਆ।
ਇਹ ਇਹ ਹਾਲਾਤ ਬਣਦੇ ਹੀ ਰਹਿਣੇ ਨੇ, ਤਾਂ ਕਰਕੇ ਇਹਨਾਂ ਦਾ ਪੱਕਾ ਪ੍ਰਬੰਧ ਹੈ ਜਿਹੜਾ ਉਹ ਕਰਨਾ ਚਾਹੀਦਾ। ਇਹ ਵੀ ਪਿੰਡ ਟੈਕਸ ਭਰਦੇ ਨੇ, ਇਹ ਵੀ ਪੰਜਾਬ ਦੀ ਇਕੋਨਮੀ ਦੇ ਵਿੱਚ ਹਿੱਸਾ ਪ- ਪਾਉਂਦੇ ਨੇ, ਟੋਲ ਪਲਾਜ਼ਿਆਂ ਤੇ ਗੱਡੀਆਂ ਦਾ ਟੈਕਸ ਇਹਨਾਂ ਨੂੰ ਪੈਂਦਾ, ਬਿਜਲੀ ਵੀ ਫੂਕਦੇ ਨੇ, ਸਾਰਾ ਕੁਝ ਕਰਦੇ ਨੇ। ਇਹਨਾਂ ਦੀ ਵੀ, ਇਹਨਾਂ ਲੋਕਾਂ ਦੀ ਇਨਕਮ ਵੀ ਆਪਣੇ ਪੰਜਾਬ ਨੂੰ ਹੀ ਆਉਂਦੀ ਆ, ਤਾਂ ਕਰਕੇ ਇਹਨਾਂ ਦਾ ਵੀ ਹੱਲ ਹੈ ਜਿਹੜਾ ਉਹ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ ਜੀ।
ਵੀਡੀਓ ਨੂੰ ਸ਼ੇਅਰ ਕਰਕੇ ਜ਼ਰੂਰ ਪਹੁੰਚਾ ਦਿਓ ਪ੍ਰਸ਼ਾਸਨ ਤੱਕ, ਉਹਨਾਂ ਤੱਕ ਜਿਹੜੇ ਇਹ ਮਸਲੇ ਦਾ ਹੱਲ ਕਰ ਸਕਦੇ ਨੇ। ਧੰਨਵਾਦ ਜੀ, Thank you.
ਧੰਨਵਾਦ ਜੀ।